ਹਾਂਜੀ ਦੋਸਤੋ, ਇਹ ਵੀਡੀਓ ਲੁਧਿਆਣਾ ਫਿਲੌਰ ਰੋਡ ਦੀ ਹੈ ਜੀ। ਵੀਡੀਓ ਤੁਸੀਂ ਸਾਰਿਆਂ ਨੇ ਖੂਬ ਦੇਖੀ ਹੋਣੀ ਆ, ਠੀਕ ਹੈ ਜੀ, ਤੇ ਸ਼ੇਅਰ ਵੀ ਬਹੁਤ ਕੀਤੀ ਹੋਈ ਆ। ਪਰ ਕੀ ਕੋਈ ਇਸ ਮੁੱਦੇ ਤੇ ਬੋਲਣ ਲਈ ਅੱਗੇ ਆਇਆ? ਕੋਈ ਰਾਜਨੀਤਿਕ ਲੀਡਰ ਕੋਈ ਅੱਗੇ ਆਇਆ? ਕੋਈ ਮੰਤਰੀ ਸ਼ੰਤਰੀ, ਕੋਈ ਡੀਸੀ, ਐਸਐਸਪੀ, ਕਿਸੇ ਦਾ ਕੋਈ ਬਿਆਨਬਾਜ਼ੀ ਨਹੀਂ। ਪਰ ਇਹ ਵੀਰ ਨੂੰ ਇਨਸਾਫ ਲਈ ਆਪ ਹੀ ਗੱਡੀ ਟੇਢੀ ਲਾ ਕੇ ਸੜਕ ਤੇ ਬਹਿਣਾ ਪੈ ਰਿਹਾ। ਆਹ ਕੁਛ ਹੁੰਦਾ ਸਾਡੇ ਡਰਾਈਵਰ ਸਮਾਜ ਨਾਲ। ਸਾਥੋਂ ਪੈਸੇ ਵੀ ਲਏ ਜਾਂਦੇ ਨੇ ਤੇ ਸਾਨੂੰ ਕੁੱਟਿਆ ਮਾਰਿਆ ਵੀ ਜਾਂਦਾ, ਸੜਕਾਂ ਤੇ ਜਲੀਲ ਕੀਤਾ ਜਾਂਦਾ। ਸਾਡੇ ਡਰਾਈਵਰ ਭਾਈਚਾਰੇ ਨਾਲ ਆਹ ਵਿਤਕਰੇ ਕੀਤੇ ਜਾਂਦੇ ਨੇ। ਸਾਨੂੰ ਇਸ ਸਮਾਜ ਦਾ ਹਿੱਸਾ ਹੀ ਨਹੀਂ ਮੰਨਿਆ ਜਾਂਦਾ। ਸਾਡੇ ਨਾਲ ਇੱਦਾਂ ਵਿਤਕਰੇ ਕੀਤੇ ਜਾਂਦੇ ਨੇ ਜਿਵੇਂ ਅਸੀਂ ਕਿਸੇ ਹੋਰ ਗ੍ਰਹਿ ਤੋਂ ਆਏ ਹੋਏ ਪ੍ਰਾਣੀ ਹੁੰਦੇ ਹਾਂ। ਆਖਰਕਾਰ ਕਦੋਂ ਤੱਕ ਯਾਰ ਅਸੀਂ ਇੱਦਾਂ ਸੜਕਾਂ ਤੇ ਜਲੀਲ ਹੁੰਦੇ ਰਵਾਂਗੇ? ਕੀ ਸਾਡੇ ਲਈ ਬੋਲਣ ਵਾਲਾ ਕੋਈ ਨਹੀਂ? ਅਸੀਂ ਸਾਰੀ ਉਮਰ ਇੱਦਾਂ ਹੀ ਅਸੀਂ ਕੱਢ ਦਿੱਤੀ, ਸਾਡੇ ਬੱਚਿਆਂ ਨੇ ਵੀ ਇੱਦਾਂ ਹੀ ਕੱਢ ਦੇਣੀ ਆ। ਆਉਣ ਵਾਲਾ ਭਵਿੱਖ ਸਾਨੂੰ ਸਾਡੇ ਡਰਾਈਵਰ ਭਰਾਵਾਂ ਦਾ, ਭਾਈਚਾਰੇ ਦਾ ਦਿਖ ਰਿਹਾ। ਸੋ ਇਸ ਕਰਕੇ ਭਰਾਵੋ, ਰਾਜਨੀਤੀ ਦਾ ਰਾਹ ਚੁਣ ਰਹੇ ਹਾਂ ਕਿ ਜੋ ਸਾਡੇ ਡਰਾਈਵਰ ਭਰਾਵਾਂ ਨਾਲ ਸੜਕਾਂ ਤੇ ਹੋ ਰਿਹਾ, ਜੋ ਇਸ ਵੀਰ ਨਾਲ ਹੋਇਆ, ਮੈਂ ਨਹੀਂ ਚਾਹੁੰਦਾ ਕੱਲ੍ਹ ਨੂੰ ਕਿਸੇ ਹੋਰ ਨਾਲ ਹੋਵੇ। ਸੋ ਆਪਣੇ ਹੱਕਾਂ ਲਈ ਵੀਰ ਆਪ ਹੀ ਲੜਨਾ ਪੈਣਾ, ਆਪ ਹੀ ਖੜ੍ਹਨਾ ਪੈਣਾ। ਆਪਣੇ ਮੁੱਦੇ ਜਾ ਕੇ ਪਾਰਲੀਮੈਂਟ 'ਚ ਆਪ ਰੱਖਾਂਗੇ, ਆਪ ਉਹਨਾਂ ਤੇ ਬਹਿਸ ਕਰਾਂਗੇ ਕਿ ਸਾਨੂੰ ਕੀ ਕੀ ਦੁੱਖ ਤਕਲੀਫਾਂ ਨੇ, ਸਾਡੇ ਨਾਲ ਹੋ ਰਿਹਾ ਸੜਕਾਂ ਤੇ ਅੱਤਿਆਚਾਰ ਰੋਕਣ ਲਈ ਜਿਹੜਾ ਵਾਜਿਬ ਕਦਮ ਆ, ਉਹ ਸਭ ਉਠਾਇਆ ਜਾਵੇਗਾ ਤੇ ਇਸ ਵਿੱਚ ਤੁਸੀਂ ਮੇਰਾ ਸਾਥ ਦਿਓਗੇ। ਮੈਨੂੰ ਪੂਰੀ ਉਮੀਦ ਆ ਭਰਾਵੋ ਕਿ ਜੋ ਮੈਂ ਰਾਹ ਚੁਣਿਆ, ਮੈਂ ਆਪਣੇ ਡਰਾਈਵਰ ਭਰਾਵਾਂ ਲਈ ਚੁਣਿਆ, ਆਪਣੇ ਹੱਕਾਂ ਲਈ ਚੁਣਿਆ ਤੇ ਇਸ ਵਿੱਚ ਤੁਸੀਂ ਮੇਰਾ ਸਾਥ ਦਿਓਗੇ। ਬਾਕੀ ਤੁਸੀਂ ਇਸ ਵੀਰ ਦੀ ਵੀਡੀਓ ਆਪ ਹੀ ਸੁਣ ਲਵੋ ਬਾਈ ਤੋਂ, ਬਾਈ ਨਾਲ ਕੀ ਕੁਛ ਹੋਇਆ।
ਨੇ ਕੁੱਟਿਆ, ਨਾਲੇ ਐਂਟਰੀ ਲੈ ਗਏ।
500 रुपए मांग रहे हैं, अब मैंने नहीं दिए तो छूटते मेरे रैपट मारे हैं।
ਅੱਛਾ।
रैपट मार के और मेरा फोन लिया, फोन लेके जब मैं भागने लगा मारने की वजह से, फिर दूसरे बंदे से मुझे फोन दिलवाया और गाड़ी लेके भाग गए हैं।
ਪੀਸੀਆਰ ਵਾਲੇ ਸੀਗੇ?
हाँ, यहीं पे खड़े हैं। पहचान लूंगा मैं उनको आते ही यहाँ पे।
ਅੱਛਾ।
या तो पैसे दो, नहीं मार खाओ। हाँ। पैसे तो कर्जा खा के चला रहे हैं हम गाड़ी।
ਇਹ ਤਾਂ ਗਲਤ ਗੱਲ ਆ। ਦੇਖੋ ਭਾਈ, ਪੰਜਾਬ ਪੁਲਿਸ ਦਾ ਧੱਕਾ। ਪੀਸੀਆਰ ਵਾਲਿਆਂ ਨੇ ਇਹਨੂੰ ਕੁੱਟਿਆ, ਨਾਲੇ ਤੋਂ 500 ਰੁਪਇਆ, 200 ਰੁਪਇਆ ਲੈ ਗਏ।
200 रुपये अभी पीछे पुलिस वालों को नंबर पे दे के आया हूँ, नंबर पे।
ਅੱਛਾ।
फोन पे करे हैं मैंने, रिकॉर्ड है मेरे पास, उनको भी बुलवाऊंगा।
ਲਓ ਜੀ, ਇਹ ਵੀਡੀਓ ਨੂੰ ਤੁਸੀਂ ਕਰ ਦਿਓ ਸ਼ੇਅਰ ਤੇ ਮੈਨੂੰ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਕਿ ਮੈਂ ਜੋ ਕਰ ਰਿਹਾ, ਮੈਂ ਜੋ ਲੜਾਈ ਲੜਨ ਜਾ ਰਿਹਾ, ਮੈਂ ਉੱਥੇ ਸਹੀ ਹਾਂ, ਰਾਈਟ ਹਾਂ। ਕੀ ਤੁਸੀਂ ਮੇਰਾ ਸਾਥ ਦੇਵੋਗੇ? ਡਰਾਈਵਰ ਭਾਈਚਾਰਾ ਮੇਰੇ ਨਾਲ ਕਿੰਨਾ ਜੁੜਿਆ ਹੋਇਆ ਜਾਂ ਮੇਰੀ ਕਿਸ ਹੱਦ ਤੱਕ, ਕਿਉਂਕਿ ਮੈਨੂੰ ਫਿਰ ਤੁਹਾਡੀ ਹਰ ਤਰ੍ਹਾਂ ਦੀ ਵੀਰੇ ਜ਼ਰੂਰਤ ਪੈਣੀ ਆ, ਤੁਹਾਡੀ ਪਿਆਰ ਦੀ, ਸਪੋਰਟ ਦੀ, ਫਾਈਨੈਂਸ਼ੀਅਲੀ ਵੀ ਤੁਹਾਡੀ ਲੋੜ ਆ, ਜ਼ਰੂਰਤ ਆ, ਤਾਂ ਕਿ ਆਪਾਂ ਬਈ ਦੇਖੋ, ਇਹ ਆਪਣੀ ਸਾਰੇ ਡਰਾਈਵਰ ਸਮਾਜ ਦੀ ਲੜਾਈ ਆ। ਇਹਦੇ 'ਚ ਕਿਸੇ ਨਾ ਕਿਸੇ ਨੂੰ ਤਾਂ ਪਹਿਲ ਕਰਨੀ ਪਊ ਬਈ, ਉਤਰਨਾ ਪਊਗਾ, ਕਿਉਂਕਿ ਜਿੰਨਾ ਚਿਰ ਅੰਦਰ ਨਾ ਵੜਿਆ ਜਾਵੇ, ਜਿੱਥੇ ਮੰਨ ਲਓ ਖਿਲਾਰਾ ਪਿਆ ਹੋਇਆ, ਉੱਥੇ ਜਾ ਕੇ ਹੀ ਲੋਡ ਕੀਤਾ ਜਾ ਸਕਦਾ। ਬਾਕੀ ਵੀਡੀਓ ਸ਼ੇਅਰ ਕਰ ਦਿਓ ਜੀ। ਲਵ you ਸਾਰਿਆਂ ਨੂੰ, ਬਾਬਾ।